ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਾਰਿਆਂ ਨੂੰ ਅੱਜ ਇੱਕ ਮੈਂ ਬੇਨਤੀ ਕਰਨ ਲੱਗਾ। ਵੈਸੇ ਤਾਂ ਚਲੋ ਉਹ ਹੋਣਾ ਜੋ ਪ੍ਰਮਾਤਮਾ ਨੇ ਲਿਖਤਾ, ਪਰ ਕਈ ਵਾਰ ਅਸੀਂ ਕਿਤੇ ਨਾ ਕਿਤੇ ਗਲਤੀਆਂ ਅਸੀਂ ਖੁਦ ਵੀ ਕਰ ਜਾਂਦੇ ਹਾਂ। ਸਾਡੇ ਏਰੀਏ ਦੇ ਵਿੱਚ ਇੱਕ ਘਟਨਾ ਹੋਈ ਆ, ਦੋ ਦਿਨ ਹੋ ਗਏ, ਤੇ ਸਾਡੇ ਦੋ ਨੌਜਵਾਨ ਬੱਚੇ, ਯੰਗ ਬੱਚੇ ਹਨਾ, ਜਿਹੜੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਇੱਕ ਉਹਨਾਂ ਦਾ ਗੱਡੀ ਦਾ ਜਿਹੜਾ ਐਕਸੀਡੈਂਟ ਹੋਇਆ ਤੇ ਪਿੰਡ ਦੇ ਵਿੱਚ ਮਾਤਮ ਛਾ ਗਿਆ। ਸਾਰੇ ਪਿੰਡ ਦੇ ਵਿੱਚ ਐਦਾਂ ਹੋ ਗਿਆ ਜਿਵੇਂ ਕੋਈ ਪਿੰਡ ਦੇ ਵਿੱਚ ਨਹੀਂ ਹੁੰਦਾ। ਦੇਖੋ, ਬਾਅਦ ਚ ਗੱਲਾਂ ਦੀਆਂ ਡਾਰਾਂ ਬਣ ਜਾਂਦੀਆਂ ਨੇ। ਜਿਹੜਾ ਪਰਿਵਾਰ ਨੂੰ ਘਾਟਾ ਪੈ ਗਿਆ, ਉਹ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ। ਉਹ ਤਾਂ ਉਹਦੇ ਮਾਂ-ਬਾਪ ਜਾਣਦੇ ਹਨ ਜਾਂ ਜਿਹੜਾ ਬੰਦਾ ਦੁਨੀਆ ਤੋਂ ਗਿਆ ਉਹਦੇ ਬਾਰੇ ਉਹਦਾ ਵਾਹਿਗੁਰੂ ਜਾਣਦਾ ਵੀ ਕਿੱਦਾਂ ਵਾਪਰਿਆ ਘਟਨਾ, ਕੀ ਗੱਲਬਾਤ ਹੋ ਗਈ, ਉਹ ਤਾਂ ਉਹ ਜਾਣਦੇ ਨੇ। ਦੋਸਤੋ, ਸਭ ਤੋਂ ਵੱਡੀ ਗੱਲ ਤਾਂ ਜਿਹੜੀ ਮੈਂ ਬੇਨਤੀ ਤੁਹਾਨੂੰ ਇਹ ਕਰਨੀ ਹੈ ਕਿ ਇੱਕ ਜਦੋਂ ਆਪਾਂ ਕੋਈ ਵੀ ਨਸ਼ਾ ਕਰ ਲੈਂਦੇ ਹਾਂ, ਡਰਿੰਕ ਕਰ ਲੈਂਦੇ ਹਾਂ ਹਨਾ, ਤਾਂ ਆਪਾਂ ਕਈ ਵਾਰ ਓਵਰਲੈਪ ਵਾਲੇ ਹੋ ਜਾਂਦੇ ਹਾਂ, ਜ਼ਿਆਦਾ ਪੀ ਲੈਂਦੇ ਹਾਂ। ਆਪਾਂ ਕਈ ਵਾਰ ਜਿੱਦ ਲੱਗ ਜਾਂਦੇ ਹਾਂ ਕਰਨ ਵੀ ਨਹੀਂ ਯਾਰ, ਮੈਂ ਗੱਡੀ ਲੈ ਕੇ ਜਾਊਂਗਾ, ਮੈਨੂੰ ਕੀ ਹੋਇਆ, ਮੈਂ ਵਧੀਆ ਡਰਾਈਵਰ ਹਾਂ। ਦੇਖੋ, ਇੱਕ ਗਾਣਾ ਵੀ ਹੈ, ਕਹਿੰਦੇ ਬਣ ਜਾਈਏ ਉਸਤਾਦ ਜੀ ਪਰ ਸਿੱਖਦੇ ਰਹੀਏ। ਕਦੇ ਵੀ ਡਰਾਈਵਰੀ ਤੇ ਮਾਣ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਇੱਕ ਐਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਦੇ ਵੀ ਮਾਣ ਦੇ ਵਿੱਚ ਨਹੀਂ ਆਉਂਦੀਆਂ। ਜਦੋਂ ਤੁਸੀਂ ਕੋਈ ਡਰਿੰਕ ਵਗੈਰਾ ਕਰ ਲਈ ਜਾਂ ਤੁਸੀਂ ਆਪਣੇ ਯਾਰਾਂ ਦੋਸਤਾਂ ਨਾਲ ਪਾਰਟੀ 'ਚ ਗਏ ਹੋ ਜਾਂ ਕਿਤੇ ਤੁਸੀਂ ਆਪਣੇ ਖੇਤ ਬੈਠੇ ਹੋ, ਘਰੇ ਬੈਠੇ ਹੋ, ਤਾਂ ਤੁਸੀਂ ਕੋਸ਼ਿਸ਼ ਕਰੋ ਵੀ ਉੱਥੇ ਹੀ ਰਹਿ ਜਾਓ, ਕਿਉਂਕਿ ਜਦੋਂ ਕੋਈ ਅਣਹੋਣੀ ਘਟਨਾ ਵਾਪਰ ਜਾਂਦੀ ਹੈ, ਫਿਰ ਅਸੀਂ ਸਭ ਤੋਂ ਵੱਡਾ ਇਲਜ਼ਾਮ ਰੱਬ ਤੇ ਦਿੰਦੇ ਹਾਂ ਵੀ ਰੱਬਾ ਤੂੰ ਇਹ ਮਾੜਾ ਕੀਤਾ, ਸਾਡਾ ਪੁੱਤ ਲੈ ਗਿਆ ਜਾਂ ਸਾਡੀ ਧੀ ਲੈ ਗਿਆ। ਕਈ ਵਾਰ ਤਾਂ ਘਟਨਾ ਦੇ ਵਿੱਚ ਸਾਰਾ ਪਰਿਵਾਰ ਹੀ ਸ਼ਾਮਲ ਹੁੰਦਾ। ਫਿਰ ਆਪਾਂ ਸਰਕਾਰਾਂ ਨੂੰ ਵੀ ਕਸੂਰ ਦਿੰਦੇ ਹਾਂ, ਸਰਕਾਰਾਂ ਨੂੰ ਗਾਲਾਂ ਦਿੰਦੇ ਹਾਂ, ਸਰਕਾਰਾਂ ਦੇ ਖਿਲਾਫ ਧਰਨੇ ਲਾਉਂਦੇ ਹਾਂ, ਜਿੱਥੇ ਸਰਕਾਰਾਂ ਦਾ ਕੋਈ ਵੀ ਮਤਲਬ ਕਿ ਉਹ ਨਹੀਂ ਹੈਗਾ ਦੇ ਵਿੱਚ ਇਨਵੋਲਵ ਨਹੀਂ ਹੈਗੀਆਂ ਸਰਕਾਰਾਂ ਇਹ ਚੀਜ਼ ਦੇ ਵਿੱਚ ਵੀ ਆਪਾਂ ਕੋਈ ਸਰਕਾਰ ਨੂੰ ਕਸੂਰ ਦੇ ਦਈਏ ਹੈ ਨਾ ਵੀ ਯਾਰ ਇੱਥੇ ਐਕਸੀਡੈਂਟ ਹੋ ਗਿਆ, ਉਹਨੇ ਗਸ 'ਚ ਗੱਡੀ ਮਾਰੀ। ਸਰਕਾਰ ਇਹ ਨਹੀਂ ਕਹਿੰਦੀ ਵੀ ਤੂੰ ਦਾਰੂ ਪੀ ਤੇ ਰੱਜ ਕੇ ਗੱਡੀ ਲੈ ਕੇ ਤੁਰ ਜਾ, ਹੈ ਨਾ। ਤੇ ਸੋਫੀ ਕਈ ਵਾਰ ਅਸੀਂ ਐਕਸੀਡੈਂਟ ਕਰ ਦਿੰਦੇ ਹਾਂ ਜਾਂ ਅਸੀਂ ਘੱਟ ਅਣਜਾਣ ਹੁੰਦੇ ਹਾਂ, ਤਾਂ ਇਹ ਇੱਕ ਬਹੁਤ ਵੱਡੀਆਂ ਗੱਲਾਂ ਨੇ। ਦੇਖੋ, ਜਿਹੜੇ ਉਹ ਬੱਚੇ ਦੁਨੀਆ ਚਲੇ ਗਏ, ਉਹ ਪਰਿਵਾਰ ਨੂੰ ਘਾਟਾ ਕਦੇ ਨਹੀਂ ਪੂਰਾ ਸਕਦਾ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਉਹਨਾਂ ਬੱਚਿਆਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਬਾਕੀ ਸਭ ਤੋਂ ਵੱਡੀ ਗੱਲ ਇਹ ਹੈ, ਜੇਕਰ ਅਸੀਂ ਕਿਤੇ ਆਉਂਦੇ ਜਾਂਦੇ ਹਾਂ ਤਾਂ ਸਾਨੂੰ ਲਿਮਟ ਦੇ ਵਿੱਚ ਰਹਿਣਾ ਚਾਹੀਦਾ, ਸਾਨੂੰ ਪਰਿਵਾਰ ਬਾਰੇ ਸੋਚਣਾ ਚਾਹੀਦਾ, ਆਪਣੇ ਆਪ ਬਾਰੇ ਸੋਚਣਾ ਚਾਹੀਦਾ, ਕਿਉਂਕਿ ਇੱਕ ਜ਼ਿੰਦਗੀ ਬਹੁਤ ਅਨਮੋਲ ਤੋਹਫਾ ਹੈ। ਇਹ ਦੁਬਾਰਾ ਨਹੀਂ ਮਿਲਦੀ, ਇਹ ਕਿਸੇ ਦੁਕਾਨ ਤੋਂ ਨਹੀਂ ਮਿਲਦੀ, ਕਿਸੇ ਕਾਰਖਾਨੇ 'ਚ ਨਹੀਂ ਮਿਲਦੀ, ਕਿਸੇ ਸ਼ੋਰੂਮ ਤੋਂ ਨਹੀਂ ਮਿਲਦੀ। ਜਿਹੜੀ ਉਹ ਘਟਨਾ ਸੀ ਨਾ, ਉਹ ਇੰਨੀ ਅਣਹੋਣੀ ਘਟਨਾ ਸੀ ਕਿ ਉਹ ਦੇਖੀ ਨਹੀਂ ਜਾਂਦੀ, ਹਿਰਦਾ ਵਲੂੰਧਰਿਆ ਜਾਂਦਾ, ਕਿਉਂਕਿ ਬਾਅਦ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਣ ਜਾਂਦੀਆਂ ਨੇ ਵੀ ਉਹਨਾਂ ਨੇ ਪੈਗ ਲਾਇਆ ਸੀ ਜਾਂ ਕਿਤੇ ਪਾਰਟੀ ਤੋਂ ਆਏ ਸੀਗੇ ਜਾਂ ਗੱਡੀ ਤੇਜ਼ ਭਜਾਈ ਸੀ। ਕਿਉਂਕਿ ਉਹ ਤਾਂ ਜਦੋਂ ਉਹ ਬੰਦੇ ਚਲੇ ਗਏ, ਉਹ ਜਾਣਦੇ ਆ ਜਾਂ ਪਰਮਾਤਮਾ ਜਾਣਦਾ, ਉਹਨਾਂ ਦੀ ਆਤਮਾ ਜਾਣਦੀ ਆ, ਪਰ ਜਿਹੜਾ ਪਰਿਵਾਰ ਨਾਲ ਇਹ ਘਟਨਾ ਹੋਈ ਹੈ, ਇਹ ਹਾਦਸਾ ਵਾਪਰ ਗਿਆ, ਉਹ ਕਦੇ ਵੀ ਪੂਰਾ ਨਹੀਂ ਹੋ ਸਕਦਾ। ਹੁਣ ਪਰਿਵਾਰ ਤੇ ਕੀ ਬੀਤਦੀ ਹੋਊ, ਇਹ ਰੱਬ ਜਾਣਦਾ। ਸੋ ਮੈਂ ਸਾਰੇ ਮਾਪਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਆਪਣੇ ਬੱਚਿਆਂ ਨੂੰ ਹਨਾ ਜਦੋਂ ਕੋਈ ਡਰਾਈਵਿੰਗ ਸਿਖਾਉਣੀ ਹੈ, ਡਰਾਈਵਿੰਗ ਸਕੂਲ ਦੇ ਵਿੱਚ ਲਾਓ। ਕਈ ਵਾਰ ਹੁੰਦਾ ਅਸੀਂ ਪਿੰਡਾਂ ਦੇ ਵਿੱਚ ਰਹਿੰਦੇ ਹਾਂ ਜਾਂ ਖੇਤ ਜਾਂਦੇ ਹਾਂ ਜਾਂ ਸੜਕ 'ਤੇ ਗੱਡੀ ਫੜਾ ਦਿੰਦੇ ਹਾਂ ਜਾਂ ਮੰਡੀਆਂ 'ਚ ਸਿਖਾ ਦਿੰਦੇ ਹਾਂ, ਅਤੇ ਉਸ ਤੋਂ ਬਾਅਦ ਉਹਨਾਂ ਦਾ ਲਾਇਸੈਂਸ ਜ਼ਰੂਰ ਬਣਾਇਆ ਕਰੋ, ਕਿਉਂਕਿ ਬਿਨਾਂ ਲਾਇਸੈਂਸ ਤੋਂ ਗੱਡੀ ਚਲਾਉਣੀ ਇੱਕ ਕਾਨੂੰਨੀ ਜੁਰਮ ਹੈ। ਪਰਮਾਤਮਾ ਨਾ ਕਰੇ ਕਈ ਵਾਰ ਕੋਈ ਵੱਡਾ ਹਾਦਸਾ ਹੋ ਜਾਂਦਾ ਤਾਂ ਬਾਅਦ ਦੇ ਵਿੱਚ ਪਰਿਵਾਰ ਨੂੰ ਉਹਨਾਂ ਪੈਸਿਆਂ ਨਾਲ ਕੋਈ ਨਾ ਕੋਈ ਸਪੋਰਟ ਲੱਗ ਜਾਂਦੀ ਹੈ। ਜੇ ਅਸੀਂ ਕਹਿ ਦਿੰਦੇ ਹਾਂ ਵੀ ਸਾਡਾ ਬੱਚਾ ਚੱਲਿਆ ਗਿਆ, ਅਸੀਂ ਪੈਸੇ ਕਰਨੇ ਕੀ ਨੇ, ਐਂ ਤਾਂ ਫਿਰ ਬਹੁਤ ਵੱਡੀਆਂ ਗੱਲਾਂ ਨੇ, ਇਹਦੇ ਵਿੱਚ ਬਹੁਤ ਵੱਡੇ ਵੱਡੇ ਕਾਰਨ ਨੇ। ਸੋ ਮੇਰੀ ਇੰਨੀ ਕੁ ਬੇਨਤੀ ਹੈ ਕਿ ਸਭ ਤੋਂ ਵੱਡਾ ਤਾਂ ਗੁਰੇਜ਼ ਇਹ ਕਰੋ ਕਿ ਆਪਣੇ ਬੱਚਿਆਂ ਨੂੰ ਅਠਾਰਾਂ ਉੱਨੀ ਸਾਲ ਤੋਂ ਪਹਿਲਾਂ ਸਾਧਨ ਨਾ ਚੱਕਣ ਦਿਓ। ਤੁਹਾਡੀਆਂ ਮਜਬੂਰੀਆਂ ਨੇ ਤਾਂ ਉਹਨਾਂ ਦੀਆਂ ਜਿਹੜੀਆਂ ਫੋਰਮੈਲਟੀਆਂ ਨੇ, ਸਰਕਾਰ ਦੇ ਅਨੁਸਾਰ ਰੂਲ ਨੇ, ਤਾਂ ਜ਼ਰੂਰ ਪੂਰੇ ਕਰੋ। ਸਾਡੀਆਂ ਗੱਲਾਂ ਚੰਗੀਆਂ ਲੱਗੀਆਂ, ਆਪਣੇ ਕਮੈਂਟਾਂ ਦੇ ਵਿਚਾਰ ਜ਼ਰੂਰ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।